ਕਰੀਏ ਤਾਂ ਤੁਹਾਨੂੰ ਦਿਖਾ ਰਹੇ ਹਾਂ ਦਿੱਲੀ ਸ਼ਹਿਰੀ ਆਸ਼ਰੈ ਸੁਧਾਰ ਬੋਰਡ, ਦਿੱਲੀ ਸਰਕਾਰ ਰੈਣ ਬਸੇਰਾ ਬਣਾਇਆ ਹੋਇਆ ਹੈ ਦਿੱਲੀ ਸਰਕਾਰ ਵੱਲੋਂ ਇਹ, ਜਿੱਥੇ ਕਿ ਕੋਈ ਵੀ ਆ ਕੇ ਰਹਿ ਸਕਦਾ ਹੈ ਤੇ ਰਾਤ ਦਾ ਸਮਾਂ ਬਤੀਤ ਕਰ ਸਕਦਾ ਹੈ। ਇਹ ਕੇਜਰੀਵਾਲ ਸਰਕਾਰ ਵੱਲੋਂ ਇਹ ਰੈਣ ਬਸੇਰਾ ਬਣਾਇਆ ਗਿਆ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਤੇ ਅੰਕੁਸ਼ ਆ ਜਾ ਅੱਗੇ। ਆਹ ਜਿਮ ਦਾ ਸਮਾਨ ਹੈ ਸਾਰਾ। ਦਿੱਲੀ ਦੇ ਵਿੱਚ ਬੜੇ ਵਧੀਆ ਰੈਣ ਬਸੇਰੇ ਬਣਾਏ ਹੋਏ ਆ ਤੇ ਇੱਥੇ ਲੋਕ ਜਿਹੜੇ ਆ ਉਹ ਰਹਿੰਦੇ ਵੀ ਨੇ। ਅਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਸਾਨੂੰ ਰਹਿਣ ਨੂੰ ਹੋਟਲ ਮਿਲਿਆ ਨਹੀਂ ਹੈਗਾ, ਇਸ ਕਰਕੇ ਸੜਕਾਂ ਤੇ ਘੁੰਮ ਰਹੇ ਹਾਂ। ਅਸੀਂ 2 ਘੰਟੇ 3 ਘੰਟੇ ਲੱਭੀ ਗਏ, ਸਾਨੂੰ ਕੋਈ ਹੋਟਲ ਨਹੀਂ ਲੱਭਿਆ, ਕਮਰਾ ਨਹੀਂ ਲੱਭਿਆ, ਫੁੱਲ ਫੁੱਲ ਕਰੀ ਗਏ। ਤੇ ਚਲੋ ਸਮਾਨ ਬਹੁਤ ਲਈ ਹੋ ਗਿਆ, ਹੁਣ ਇਹ ਵੀ ਦੇਖੀਏ ਕਿਆ ਹੈ। ਲਓ ਜੀ, ਲੈਪਟਾਪ ਆ ਗਏ ਅੰਕੁਸ਼, ਲੈਪਟਾਪ ਆ ਗਏ ਭਾਈ। कितने का भाई?
5.5।
कितने? 5,500। ਇਹਦੀ ਬੈਟਰੀ ਬੂਟਰੀ ਚੱਲਦੀ ਹੈ?
ਚੈੱਕ ਕਰਾ ਕੇ।
ਚੈੱਕ ਕਰ।
अबे कर उधर घाट है।
रुक जा।
चल फिर परेशान करेगा यार।
ਲੈਪਟਾਪ ਸੀਗੇ, ਲੈਪਟਾਪ ਦਿਖਾ ਰਹੇ ਸੀਗੇ, 5500 ਰੁਪਏ ਦਾ ਕਹਿੰਦੇ, ਗਰੰਟੀ ਫੁੱਲ ਹੈ, ਬੈਟਰੀ ਚੈੱਕ ਕਰਾ ਕੇ ਦਊਂਗੇ। ਸਾਰੇ ਬੈਟਰੀ ਚੈੱਕ ਕਰਾ ਕੇ ਦਊਂਗੇ। ਲੋਕ ਨਜ਼ਾਰੇ ਵੀ ਲੈ ਰਹੇ हैं ਲੈਪਟਾਪ, ਵਾਸ਼ਿੰਗ, ਸੌਰੀ, ਲੋ ਜੀ, ਵੈਕਿਊਮ ਕਲੀਨਰ ਵੀ ਆ ਗਏ ਅੰਕੁਸ਼, ਵੈਕਿਊਮ ਕਲੀਨਰ, ਲੈਪਟਾਪ, ਪ੍ਰੈਸਾਂ, ਮਿਕਸੀ ਦੇ ਜੂਸਰ, ਹੋਰ ਖਾਸਾ ਕੁਛ ਹੈ।
चार्जिंग होता है? नहीं, क्या चीज? लाइटर? ये गैस भरती है।
ये मिक्सी के
पान वाला, दुकान वाला।
ਜੀ ਜਨਰੇਟਰ ਦਿਖਾਇਆ ਤੁਹਾਨੂੰ, ਲੈਪਟਾਪ ਸ਼ੀਸ਼ੇ ਦੀਆਂ ਕਿਆ ਆ ਅੰਕੁਸ਼, ਇਹਦਾ ਉਹ ਹੈ ਜਾਲੀਆਂ, ਉਹ ਪਲੰਬਰ ਦਾ ਸਮਾਨ। ਪਲੰਬਰ ਉਹ ਦੇਖੋ ਕਿੰਨਾ ਸੋਹਣਾ ਫੁਆਰਾ ਪਿਆ। ਦੇਖੋ, ਲੈਪਟਾਪ ਹੀ ਲੈਪਟਾਪ ਲੱਗੇ ਪਏ ਆ। ਲੈਪਟਾਪ 5500, 4000, 3500, 2500, ਇਸ ਤਰ੍ਹਾਂ ਲੈਪਟਾਪ ਮਿਲਦੇ ਆ। ਆਹ ਸਾਰੇ ਭਾਈ ਸਾਹਿਬ ਨੇ ਲੈਪਟਾਪ ਵੀ ਔਨ ਕਰੇ ਵੇ। ਮਾਰਕੀਟ ਦੇ ਵਿੱਚ ਲੈਪਟਾਪ ਦੇਖੇ ਸੀਗੇ ਤੇ ਲੈਪਟਾਪ ਜਿਹੜੇ ਹੈ ਉਹ 5500 ਰੁਪਏ, 4500 ਰੁਪਏ, 6000 ਰੁਪਏ। ਜਿਹੜੀਆਂ ਹੁਣ ਸਾਰੀਆਂ ਹਾਈਲੋਜਨ ਲਾਈਟਾਂ ਵੱਖ-ਵੱਖ ਕੰਪਨੀ ਦੀਆਂ ਉਹ ਵੀ ਮਿਲਦੀਆਂ ਤੇ ਕਾਫੀ ਇੱਥੇ ਭੀੜ ਭੜੱਕਾ ਵੀ ਹੈ। ਮਤਲਬ ਇਹ ਲਾ ਲਓ ਵੀ ਕਿਸ ਟਾਈਮ ਮਾਰਕੀਟ ਦੇ ਵਿੱਚ 20,000 ਦੇ ਕਰੀਬ ਬੰਦਾ ਪਹੁੰਚਿਆ ਹੋਇਆ ਹੈ ਤੇ ਮਾਰਕੀਟਾਂ ਲਗਾਤਾਰ ਹੌਲੀ ਹੌਲੀ ਇਹ ਖੁੱਲ ਰਹੀਆਂ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਲੱਗਿਆ ਤੁਹਾਨੂੰ।